ਗਲੇ ਵਿੱਚ ਸੋਜ ਤੇ ਖਰਾਸ਼ ਮੌਸਮ ਬਦਲਣ ਦੇ ਨਾਲ ਵੱਧਦੀ ਹੈ ਇਹ ਸਮੱਸਿਆ, ਤਾਂ ਤੁਸੀਂ ਇਹ ਆਯੁਰਵੈਦਿਕ ਇਲਾਜ ਦੇ ਨਾਲ ਜਿਹੜਾ ਕਿ ਛੁਟਕਾਰਾ ਪਾ ਸਕਦੇ ਹੋ। ਮੌਸਮ ਬਦਲਣ ਦੇ ਨਾਲ ਗਲੇ ਦੇ ਵਿੱਚ ਖਰਾਸ਼ ਇੱਕ ਆਮ ਸਮੱਸਿਆ ਬਣ ਜਾਂਦੀ ਹੈ। ਇਹ ਸੁੱਕੀ ਹਵਾ, ਹੀਟਰ ਦੀ ਜ਼ਿਆਦਾ ਵਰਤੋਂ, ਠੰਡੀ ਹਵਾ ਵਿੱਚ ਸਾਹ ਲੈਣ, ਪ੍ਰਦੂਸ਼ਣ ਅਤੇ ਅਨਿਯਮਿਤ ਖਾਣ ਪੀਣ ਦੀਆਂ ਆਦਤਾਂ ਵਰਗੇ ਮੂਲ ਕਾਰਨਾਂ ਕਰਕੇ ਵੀ ਹੋ ਸਕਦੇ ਹਨ। ਆਯੁਰਵੈਦ ਦੇ ਅਨੁਸਾਰ ਇਸ ਮੌਸਮ ਵਿੱਚ ਕਫ ਦੋਸ਼ ਦਾ ਇਕੱਠਾ ਹੋਣਾ ਵੱਧ ਜਾਂਦਾ ਹੈ, ਜਿਸ ਦੇ ਨਾਲ ਗਲੇ ਦੇ ਵਿੱਚ ਜਲਣ ਅਤੇ ਸੋਜ ਹੁੰਦੀ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਘਰੇਲੂ ਉਪਚਾਰ ਕਫ ਨੂੰ ਸੰਤੁਲਿਤ ਕਰ ਸਕਦੇ ਹਨ ਅਤੇ ਗਲੇ ਨੂੰ ਰਾਹਤ ਪ੍ਰਦਾਨ ਕਰ ਸਕਦੇ ਹਨ। ਸਰਦੀਆਂ ਦੇ ਵਿੱਚ ਹਵਾ ਸੁੱਕੀ ਹੋ ਜਾਂਦੀ ਹੈ, ਜੋ ਗਲੇ ਵਿੱਚ ਬਲਗਮ ਦੀ ਪਰਤ ਨੂੰ ਸੁਕਾ ਦਿੰਦੀ ਹੈ, ਜਿਸ ਦੇ ਨਾਲ ਵਾਇਰਸ ਦਾ ਪ੍ਰਵੇਸ਼ ਆਸਾਨ ਹੋ ਜਾਂਦਾ ਹੈ। ਹੀਟਰ ਦੇ ਸਾਹਮਣੇ ਬੈਠਣ ਨਾਲ ਗਲਾ ਹੋਰ ਵੀ ਸੁੱਕਾ ਹੋ ਜਾਂਦਾ ਹੈ। ਜੀ ਹਾਂ, ਜਦੋਂ ਕਿ ਸਵੇਰ ਦੀ ਠੰਡੀ ਹਵਾ ਅਤੇ ਗਰਮ ਅਤੇ ਠੰਡੇ ਪੀਣ ਵਾਲੇ ਪਦਾਰਥਾਂ ਦਾ ਮਿਸ਼ਰਣ ਸੋਜ ਨੂੰ ਵਧਾ ਸਕਦਾ ਹੈ। ਤਾਂ ਗਲੇ ਦੀ ਖਰਾਸ਼ ਅਤੇ ਸੋਜ ਤੋਂ ਰਾਹਤ ਕਿਵੇਂ ਪਾਈ ਜਾ ਸਕੇ? ਆਯੁਰਵੈਦਿਕ ਮਾਹਿਰਾਂ ਦੇ ਅਨੁਸਾਰ ਬਲਗਮ ਨੂੰ ਢਿੱਲਾ ਕਰਨ ਅਤੇ ਗਲੇ ਨੂੰ ਨਮੀ ਅਤੇ ਨਿੱਘ ਪ੍ਰਦਾਨ ਕਰਨ ਵਾਲੇ ਪ੍ਰਭਾਵਸ਼ਾਲੀ ਉਪਚਾਰਾਂ ਵਿੱਚ ਹਿੰਗ ਅਤੇ ਸ਼ਹਿਦ ਦਾ ਪੇਸਟ ਸ਼ਾਮਿਲ ਹੈ। ਜੀ ਹਾਂ, ਹਿੰਗ ਦੇ ਐਂਟੀਵਾਇਰਲ ਗੁਣ ਬਲਗਮ ਨੂੰ ਢਿੱਲਾ ਕਰਦੇ ਹਨ ਅਤੇ ਜਲਣ ਨੂੰ ਘਟਾਉਂਦੇ ਹਨ। ਮਿੱਠੀ ਸੌਂਫ ਦੇ ਬੀਜ ਅਤੇ ਕਾਲੇ ਕਿਸ਼ਮਿਸ਼ ਨੂੰ ਇੱਕ ਕਾੜੇ ਵਿੱਚ ਉਬਾਲੋ। ਇਸ ਕਾੜੇ ਨੂੰ ਪੀਣ ਦੇ ਨਾਲ ਗਲੇ ਨੂੰ ਨਮੀ ਮਿਲਦੀ ਹੈ ਅਤੇ ਸੋਜ ਘੱਟ ਹੁੰਦੀ ਹੈ। ਹਲਦੀ ਅਤੇ ਕੁਚਲੀਆਂ ਹੋਈਆਂ ਲੌਂਗਾਂ ਨੂੰ ਮਿਲਾ ਕੇ ਕੋਸੇ ਪਾਣੀ ਨਾਲ ਗਰਾਰੇ ਕਰਨਾ ਵੀ ਲਾਭਦਾਇਕ ਹੈ। ਹਲਦੀ ਵਿੱਚ ਕਰਕਿਊਮਿਨ ਹੁੰਦਾ ਹੈ, ਜੋ ਸੋਜ ਨੂੰ ਘਟਾਉਂਦਾ ਹੈ, ਜਦੋਂ ਕਿ ਲੌਂਗ ਦਰਦ ਤੋਂ ਰਾਹਤ ਪ੍ਰਦਾਨ ਕਰਦਾ ਹੈ। ਗਰਮ ਕੀਤੇ ਅਦਰਕ ਅਤੇ ਗੁੜ ਦੀ ਭਾਫ ਸਾਹ ਲੈਣ ਦੇ ਨਾਲ ਬਲਗਮ ਢਿੱਲਾ ਹੋ ਜਾਂਦਾ ਹੈ ਅਤੇ ਗਲੇ ਦੀ ਖਰਾਸ਼ ਤੋਂ ਤੁਰੰਤ ਰਾਹਤ ਮਿਲਦੀ ਹੈ। ਨਿੰਬੂ ਦੇ ਛਿਲਕਿਆਂ ਨੂੰ ਗਰਮ ਕਰੋ ਅਤੇ ਉਹਨਾਂ ਨੂੰ ਗਰਦਨ ਤੇ ਰੱਖੋ। ਇਹਨਾਂ ਦਾ ਲਿਮੋਨੀਨ ਗਲੇ ਨੂੰ ਨਮੀ ਦਿੰਦਾ ਹੈ। ਤੁਲਸੀ ਦੇ ਪਾਊਡਰ ਨੂੰ ਸ਼ਹਿਦ ਵਿੱਚ ਮਿਲਾ ਕੇ ਲਓ। ਤੁਲਸੀ ਦੇ ਐਂਟੀਸੈਪਟਿਕ ਗੁਣ ਵਾਇਰਸਾਂ ਨੂੰ ਰੋਕਣ ਦੇ ਵਿੱਚ ਮਦਦ ਕਰਦੇ ਹਨ। ਇਸ ਤੋਂ ਇਲਾਵਾ ਹਰ ਇੱਕ ਨੱਕ ਵਿੱਚ ਕੋਸੇ ਤਿਲ ਦੇ ਤੇਲ ਦੀਆਂ ਦੋ ਬੂੰਦਾਂ ਪਾਓ। ਇਹ ਸੁੱਕੇ ਗਲੇ ਨੂੰ ਸ਼ਾਂਤ ਕਰਦਾ ਹੈ ਅਤੇ ਨਮੀ ਪ੍ਰਦਾਨ ਕਰਦਾ ਹੈ। ਇਹ ਉਪਚਾਰ ਨਾ ਸਿਰਫ ਲੱਛਣਾਂ ਨੂੰ ਦੂਰ ਕਰਦੇ ਹਨ, ਬਲਕਿ ਕਫਾ ਅਸੰਤੁਲਨ ਦੀ ਸਮੱਸਿਆ ਨੂੰ ਵੀ ਹੱਲ ਕਰਦੇ ਹਨ। ਮਾਹਰ ਇਹਨਾਂ ਘਰੇਲੂ ਉਪਚਾਰਾਂ ਨੂੰ ਮੌਸਮ ਦੇ ਅਨੁਸਾਰ ਢਾਲਣ ਦੀ ਸਿਫਾਰਿਸ਼ ਕਰਦੇ ਹਨ। ਗੰਭੀਰ ਮਾਮਲਿਆਂ ਵਿੱਚ ਡਾਕਟਰ ਦੇ ਨਾਲ ਵੀ ਇੱਕ ਵਾਰ ਸਲਾਹ ਜ਼ਰੂਰ ਕਰੋ ਤੇ ਅਜਿਹੀਆਂ ਹੋਰ ਟਿਪਸ ਨੂੰ ਜਾਣਨ ਵਾਸਤੇ wishav warta ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਵੋ।